ਰਾਹੁਲ ਕੁਮਾਰ ਹੈ ਜੀ ਜ਼ਿਲ੍ਹਾ ਪ੍ਰਧਾਨ ਜੋਤ ਕਾਂਗਰਸ ਅੰਮ੍ਰਿਤਸਰ ਸ਼ਹਿਰੀ ਤੋਂ ਕਿ ਜਿਹੜੇ ਪੋਸਟਰ ਗਮਸੂਰ ਦੀ ਤਲਾਸ਼ ਦੇ ਲਗਾਏ ਜਾ ਰਹੇ ਆ ਇਹ ਸਾਡੇ ਬਹੁਤ ਹੀ ਮਾਨਯੋਗ ਸਤਿਕਾਰਯੋਗ ਮੇਰ ਮੋਤੀ ਪਾੜੀਆ ਜੀ ਦੇ ਲਗਾਏ ਜਾ ਰਿਹਾ ਕਿਉਂਕਿ ਇਹ ਅੰਮ੍ਰਿਤਸਰ ਦੇ ਵਿੱਚ ਕਿਤੇ ਵੀ ਲੱਭ ਨਹੀਂ ਰਹੇ ਕਿਉਂਕਿ ਤੁਸੀਂ ਦੇਖੋ ਵੀ ਇੱਕ ਮੇਰ ਦਾ ਕੰਮ ਹੁੰਦਾ ਆ ਵੀ ਸ਼ਹਿਰ ਦੀ ਸਫਾਈ ਕਰੋਨੀ ਪਰ ਜਦੋਂ ਦੇ ਮੇਰ ਸਾਹਿਬ ਬਣੇ ਆ ਧੱਕੇ ਨਾਲ ਇਹਨਾਂ ਦੀ ਸ਼ਹਿਰ ਚਿੰਨਾ ਕੇ ਜਿਆਦਾ ਬੁਰਾ ਹਾਲ ਹੋ ਚੁੱਕਾ ਹੈ ਥਾਂ ਥਾਂ ਤੇ ਘਰ ਘਰ ਦੇ ਬਾਹਰ ਕੂੜੇ ਦੇ ਡੰਪ ਲੱਗ ਚੁੱਕੇ ਆ ਰੋਜ਼ ਹੀ ਕਿਸੇ ਨਾ ਕਿਸੇ ਮਹੱਲੇ ਦੇ ਵਿੱਚ ਰੋਜ਼ ਕੂੜੇ ਦੇ ਕਰਕੇ ਲੜਾਈ ਹੋ ਰਹੀ ਆ ਤੇ ਥਾਣਿਆਂ ਦੇ ਵਿੱਚ ਉਹ ਦਰਖਾਸਤਾਂ ਜਾ ਰਹੀਆਂ ਕਿ ਸਾਡੇ ਘਰ ਦੇ ਬਾਹਰ ਕੂੜਾ ਸੁੱਟਿਆ ਜਾ ਰਿਹਾ ਤੇ ਇਹੀ ਜੇ ਪਹਿਲਾਂ ਦੀ ਤਰ੍ਹਾਂ ਸ਼ਹਿਰ ਨੂੰ ਸਮਾਰਟ ਸਿਟੀ ਦਾ ਜਿਵੇਂ ਨਾਂ ਦਿੱਤਾ ਗਿਆ ਹੀ ਸੁੰਦਰੀਕਰਨ ਦਾ ਵਧੀਆ ਸ਼ਹਿਰ ਸੀ ਤਾਂ ਹੀ ਉਹਨੂੰ ਨਾਂ ਦਿੱਤਾ ਗਿਆ ਹੀ ਪਰ ਅੱਜ ਵੀ ਡੇਢ ਦੇ ਵਿੱਚ ਅੰਬਰਸਰ ਜਿਹੜਾ ਸਮਾਰਟ ਸਿਟੀ ਸੀ ਉਹ ਕੂੜੇ ਦੇ ਢੇਰ ਬਣ ਚੁੱਕਾ ਵਾ ਤੇ ਥਾਂ ਥਾਂ ਤੇ ਕੂੜੇ ਦੇ ਢੇਰ ਲੱਗਿਆ ਇਸ ਕਰਕੇ ਜਿਹੜੇ ਮੇਰ ਦੇ ਕਮຊੋਜੀ ਦੇ ਆਪਾਂ ਪੋਸਟਰ ਲਗਾਏ ਇਹ ਕਾਰਨ ਮੇਰ ਨਜ਼ਰ ਕਿਉਂ ਨਹੀਂ ਆ ਰਿਹਾ ਕਮຊੋਦਾ ਤੇ ਚੌਕ ਲਗਾ ਕੇ ਪੋਸਟਰ ਲਗਾਏ ਮੇਰ ਨਜ਼ਰ ਨਾ ਆਉਣ ਦਾ ਕਾਰਨ ਇਹ ਆ ਕਿ ਜਿਹੜਾ ਮੇਰ ਆ ਇੱਕ ਡਮੀ ਮੇਰ ਆ ਉਧਾਰਾ ਮੇਰ ਆ ਇਹਨਾਂ ਦੀਆਂ ਆਮ ਆਦਮੀ ਪਾਰਟੀ ਦੀਆਂ ਸਰਕਾਰ ਹੋਣ ਦੇ باوجود ਅੰਮਰਸਰ ਦੇ ਵਿੱਚ 24 ਸੀਟਾਂ ਆਈਆਂ ਸੀ ਤੇ ਕਾਂਗਰਸ ਪਾਰਟੀ ਦੀਆਂ 41 ਸੀਟਾਂ ਇਹਨਾਂ ਨੇ ਡਰਾ ਧਮਕਾ ਕੇ ਆਪਣੇ ਕੋਸਲ ਵਾਲਾਂ ਨੂੰ ਇਹਨਾਂ ਨੇ ਇੰਨਾ ਕਿ ਜ਼ਿਆਦਾ ਧਮਕਾਇਆ ਧਮਕੀਆਂ ਦਿੱਤੀਆਂ ਸਰਕਾਰ ਦੀਆਂ ਪਰਚੇ ਪਾ ਦਾਂਗੇ ਇਹ ਕਰ ਦਾਂਗੇ ਉਹਦੇ ਕਰਕੇ ਡਰਾ ਕੇ ਆਪਣਾ ਮੇਰ ਤੇ ਬਣਾ ਚੁੱਕਿਆ ਪਰ ਆਪਣੀ ਜਿਹੜੀ ਇਹ ਟੁੱਟੀ ਕੁਰਸੀ ਤੇ ਬੈਠਾ ਮੇਰ ਉਹ ਆਪਣੀ ਕੁਰਸੀ ਤੋਂ ਉੱਠਣਾ ਨਹੀਂ ਚਾਹੁੰਦਾ ਉਹ ਤਾਂ ਕਰਕੇ ਨਹੀਂ ਉੱਠਣਾ ਚਾਹੁੰਦਾ ਇਹਨੂੰ ਪਤਾ ਜੇ ਮੈਂ ਉੱਠ ਗਿਆ ਤੇ ਮੇਰੀ ਜਿਹੜੀ ਕੁਰਸੀ ਤੇ ਸਹੀ ਕੁਰਸੀ ਲਾ ਕੇ ਕੋਈ ਮੇਰੇ ਦਫਤਰ ਦੇ ਵਿੱਚ ਬੈਠ ਜੇਗਾ ਤੇ ਮੇਰੀ ਮਿਹਰਸੀਪ ਟੁੱਟ ਜਾਏਗੀ ਅੱਜ ਉਹਦੇ ਅੰਮ੍ਰਿਤਸਰ ਤੇ ਕੁਰਸੀ ਲਗਾਏ ਜਾ ਰਿਹਾ ਕਿਤੋਂ ਤੋਂ ਸ਼ੁਰੂਆਤ ਕੀਤੀ ਐ ਅਸੀਂ ਜੀ ਮੇਨ ਚੁੰਗੀ ਤੋਂ ਜਿੱਥੇ ਸਾਡੇ ਮਾਨਯੋਗ ਐਮ ਐਲ ਏ ਸਾਹਿਬ ਬੈਠੇ ਨੇ ਉਹਨਾਂ ਦੀ ਸਿਰਫ 200 100 ਮੀਟਰ ਦੀ ਦੂਰੀ ਤੇ ਰਹਿਸ਼ਾਈ ਆ ਤੇ ਉਹਦੇ ਬਾਹਰ ਅਸੀਂ ਕੂੜੇ ਦੇ ਇੰਨਾ ਕ ਜਿਆਦਾ ਡੰਪ ਬਣਿਆ ਪਿਆ ਉੱਥੋਂ ਅਸੀਂ ਏ ਮੇਅਰ ਗੁੰਮਸੂਰਗੀ ਦੇ ਪੋਸਟਰ ਲਾ ਕੇ ਸ਼ੁਰੂਆਤ ਕੀਤੀ ਆ ਇਹ ਸਾਰੇ ਸ਼ਹਿਰ ਚ ਪੋਸਟਰ ਲਾਇਆ